ਹਾਂਜੀ, welcome ਹੈ ਜੀ ਤੁਹਾਡਾ ਮੇਰੇ YouTube channel Rajan Bajaj Motivational World ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕ੍ਰੀਏਟਿਨ ਬਾਰੇ ਕਿ ਕਿਹਨੂੰ ਯੂਜ਼ ਕਰਨਾ ਚਾਹੀਦਾ ਵਾ, ਕਦੋਂ ਯੂਜ਼ ਕਰਨਾ ਚਾਹੀਦਾ, ਪਾਣੀ ਦੀ ਕੁਆਂਟੀਟੀ ਕੀ ਹੋਣੀ ਚਾਹੀਦੀ ਆ ਤੇ ਕਦੋਂ ਤੱਕ ਤੇ ਕਿੰਨਾ ਯੂਜ਼ ਕਰਨਾ ਚਾਹੀਦਾ। ਹੁਣ ਮੇਰੇ ਕੋਲ ਇਸ ਟਾਈਮ ਹੈਗਾ ਉਹ ਮਸਲ ਬਲੇਜ਼ ਦਾ ਕ੍ਰੀਏਟਿਨ ਆ ਤੇ ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਯੂਜ਼ ਕਰ ਸਕਦੇ ਹੋ, ਓਨ GNC, muscle tech, ਹੋਰ ਵੀ ਕੰਪਨੀ ਆਉਂਦੀ ਵਾ। ਤੇ ਇਹ ਕਿੰਨਾ ਯੂਜ਼ ਕਰਨਾ ਵਾ, ਤੁਸੀਂ ਨੋਰਮਲ 5 ਤੋਂ 6 ਗ੍ਰਾਮ ਯੂਜ਼ ਕਰ ਸਕਦੇ ਹੋ। ਨੋਰਮਲ 5 ਹੀ ਰੱਖਿਓ ਤੁਸੀਂ। ਅੱਧਾ ਗਲਾਸ ਪਾਣੀ ਦੇ ਵਿੱਚ ਯੂਜ਼ ਕਰ ਸਕਦੇ ਹੋ। ਜਿਮ ਤੋਂ ਤਕਰੀਬਨ 15-20 ਮਿੰਟ ਜਾਂ ਅੱਧਾ ਘੰਟਾ ਪਹਿਲਾਂ ਯੂਜ਼ ਕਰ ਸਕਦੇ ਹੋ ਤੇ ਇਹ ਬਿਗਨਰ ਬੰਦਾ ਵੀ ਯੂਜ਼ ਕਰ ਸਕਦਾ ਵਾ। ਇਹ ਉਹਦੇ ਵਾਸਤੇ ਬਹੁਤ ਵਧੀਆ ਵਾ, ਤੁਹਾਡੀ ਸਟਰੈਂਥ ਵਧਾਊਗਾ, ਮਸਲ ਮਾਸ ਵਧਾਊਗਾ, ਮਸਲ ਦੇ ਵਿੱਚ ਪਾਣੀ ਹੋਲਡ ਕਰੂਗਾ। ਹੁਣ ਮਸਲ ਦੇ ਵਿੱਚ ਪਾਣੀ ਹੋਲਡ ਦਾ ਇਹ ਆ ਕਿ ਤੁਹਾਡੀ ਬੋਡੀ ਡੀਹਾਈਡਰੇਟ ਨਹੀਂ ਹੁੰਦੀ। ਜਿਵੇਂ ਹੁਣ ਗਰਮੀ ਚੱਲਦੀ ਪਈ ਆ ਤਾਂ ਉਹਦੇ ਨਾਲ ਪਾਣੀ ਜਿਵੇਂ ਮਸਲ ਦੇ ਵਿੱਚ ਹੋਲਡ ਰਹੂਗਾ, ਬੋਡੀ ਡੀਹਾਈਡਰੇਟ ਨਹੀਂ ਹੋਊਗੀ, ਹਾਈਡਰੇਟ ਰਹੂਗੀ। ਤੇ ਦੂਜੀ ਗੱਲ ਇਹ ਹੈ, ਇਹਦੇ ਨਾਲ ਪਾਣੀ ਵੱਧ ਤੋਂ ਵੱਧ ਪੀਣਾ ਪੈਂਦਾ, ਇਹ ਆਪਾਂ ਸੁਣਦੇ ਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਪਾਣੀ ਵੱਧ ਤੋਂ ਵੱਧ ਮਤਲਬ ਇਹ ਨਹੀਂ ਬਾਅਦ 'ਚੋਂ ਅੱਧੇ ਘੰਟੇ ਬਾਅਦ 'ਚੋਂ ਪਾਣੀ ਪੀਤੀ ਜਾਣਾ ਵਾ। ਆਪਾਂ ਨੋਰਮਲ ਪਾਣੀ ਪੀਣਾ। ਜਿਵੇਂ ਗਰਮੀ ਆ, ਗਰਮੀ ਦੇ ਵਿੱਚ ਤਾਂ ਵੈਸੇ ਵੀ ਆਪਣੇ ਪਾਣੀ ਵੱਧ ਤੋਂ ਵੱਧ ਪੀਤਾ ਜਾਂਦਾ ਵਾ। ਪਾਣੀ ਉਨਾ ਕੁ ਪੀਣਾ ਵਾ ਜਿੰਨੇ ਨਾਲ ਤੁਹਾਡੀ ਬੋਡੀ ਡੀਹਾਈਡਰੇਟ ਨਾ ਹੋਵੇ, ਠੀਕ ਆ ਜੀ। ਤੇ ਇਹ ਮਤਲਬ ਤੁਸੀਂ ਕਦੋਂ ਤੱਕ ਯੂਜ਼ ਕਰ ਸਕਦੇ ਹੋ? ਜਿਵੇਂ ਹੁਣ ਇੱਕ ਬਾਕਸ ਹੈਗਾ ਵਾ, ਇਹ 250 ਗ੍ਰਾਮ ਦਾ ਵਾ। ਤੁਸੀਂ ਇੱਕ ਵਾਰੀ ਯੂਜ਼ ਕਰਕੇ ਮਹੀਨਾ ਡੇਢ ਮਹੀਨਾ ਗੈਪ ਪਾ ਸਕਦੇ ਹੋ, ਦੁਬਾਰਾ ਫਿਰ ਇਹਨੂੰ ਕੰਟੀਨਿਊ ਕਰ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਆ ਇਹਦਾ। I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਆਪਦੇ ਫਰੈਂਡਸ ਨਾਲ, ਜਿਨ੍ਹਾਂ ਨੂੰ ਮਤਲਬ ਨੌਲੇਜ ਮਿਲ ਸਕੇ ਕ੍ਰੀਏਟਿਨ ਬਾਰੇ। ਠੀਕ ਆ ਜੀ, ਓਕੇ ਜੀ, thank you, ਮਿਲਦੇ ਆ ਨੈਕਸਟ ਵੀਡੀਓ ਤੇ।